ਭਾਈ ਦਾ ਕੀ ਨਾ ਆਪਣਾ ਕਿਹੜੀ ਦੁਕਾਨ ਹੈ ਤੇ ਤਾਲੇ ਦੇ ਕਿਹੜੇ ਅੱਡੇ ਤੇ ਜਿਹੜੇ ਤਾਲੇ ਟੁੱਟੇ ਆ?
ਨਮਸਕਾਰ ਵੀਰ ਜੀ, ਆਪਣਾ ਬਖਸ਼ੀਵਾਲ ਦੁਕਾਨ ਆ ਜੀ ਹੁੰਦਲ ਡੇਅਰੀ। ਇੱਥੇ ਜਦੋਂ ਦਾ ਸਵੇਰੇ ਸਾਢੇ ਛੇ ਵਜੇ ਆਪਣੇ ਘਰੋਂ ਆਏ ਆ ਦੁਕਾਨ ਤੇ, ਆਉਂਦਿਆਂ ਵੇਖਿਆ ਤੇ ਆਪਣੇ ਤਾਲੇ ਟੁੱਟੇ ਸੀ ਦੋਨੇ, ਤੇ ਸ਼ਟਰ ਚੁੱਕਣ ਦੀ ਕੋਸ਼ਿਸ਼ ਕੀਤੀ ਪਰ ਅੰਦਰਲਾ ਲੋਕ ਉਹਦਾ ਲੱਗਾ ਸੀ, ਉਹਦੇ ਕਾਰਨ ਸ਼ਟਰ ਨਹੀਂ ਚੁੱਕਿਆ ਗਿਆ। ਸਾਡੇ ਨਾਲ ਇੱਕ ਦੁਕਾਨ ਹੈ ਜੀ ਗਿੱਲ ਨਾਈ ਦੀ, ਉਹਦੇ ਸ਼ਟਰ ਦੇ ਕੁੰਡੇ ਤੋੜ ਕੇ ਉਹਦੇ ਅੰਦਰ ਇੱਕ ਇਨਵੇਟਰ ਚੋਰੀ ਕੀਤਾ ਗਿਆ ਜੀ।
ਤੇ ਤੁਹਾਡਾ ਨੁਕਸਾਨ ਹੁਣ ਤੋਂ ਬਚਾਅ ਹੋ ਗਿਆ ਤੇ ਜਾਂ ਨਹੀਂ?
ਸਾ- ਸਾਡਾ ਨੁਕਸਾਨ ਬਚਾ ਹੋ ਗਿਆ ਪਰ ਲੋਕ ਦੋਨੇ ਟੁੱਟੇ ਆ ਜੀ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ?
ਤਾਂ ਅਸੀਂ ਇਹ ਮੰਗ ਕਰਦੇ ਆ ਵੀ ਜਿਹੜੇ ਆਪਣੇ ਦੋਸ਼ੀ ਨੇ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਪੁਲਿਸ ਪਹੁੰਚੀ ਮੌਕੇ ਤੇ?
ਹਾਂਜੀ।
ਪੁਲਿਸ ਮੌਕੇ ਤੇ?
ਹਾਂਜੀ, ਪੁਲਿਸ ਪਹੁੰਚੀ ਹੈ।
ਭਾਈ ਦੱਸ ਦਿਓ ਕੀ ਨਾਂ ਹੈ ਆਪਣਾ ਤੇ ਇਹ ਕਿਹੜਾ ਅੱਡਾ ਜੀ?
ਆਪਣਾ ਬਸਤੀ ਵਾਲਾ ਤੇ ਗਿੱਲ ਸੀ ਨਾਮ, ਗਿੱਲ।
ਕੀ ਚੋਰੀ ਹੋਈ ਹੈ ਕਾਹਦੀ ਦੁਕਾਨ ਹੈ?
ਇਹ ਕਟਿੰਗ ਦੀ। ਤੇ ਭਾਜੀ ਇਨਵਰਟਰ ਲੈ ਗਏ ਆ ਚੁੱਕ ਕੇ, ਤੇ ਰੁਪਈਆ ਗਿਆਰਾਂ ਸੌ ਹੀ ਗੱਲੇ 'ਚ ਉਹ ਵੀ ਲੈ ਗਏ। ਤੇ ਇਹ ਰਾਤ ਦੀ ਜੋ ਹੋਈ ਸੀ।
ਇਹ ਕਦੋਂ ਦੀ ਘਟਨਾ ਹੈ? ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਕਿ ਚੋਰੀ?
ਸਾਨੂੰ ਆਹ ਡੇਅਰੀ ਵਾਲਿਆਂ ਨੇ ਦੱਸਿਆ ਸੀ ਫੋਨ ਕਰਕੇ ਮੈਨੂੰ ਸਵੇਰੇ ਸੱਤ ਕੁ ਵਜੇ।
ਕਿੰਨੀਆਂ ਦੁਕਾਨਾਂ ਤੇ ਚੋਰੀ ਹੋਈ ਹੈ?
ਇਹ ਦੋ ਤੇ ਹੋਈ ਤੇ ਚੋਰੀ ਭਾਜੀ।
ਕੀ ਮੰਗ ਕਰਦੇ ਹੋ?
ਮੰਗ ਇਹੋ ਕਰਦੇ ਵੀ ਚੋਰ ਫੜੇ ਜਾਣ ਤੇ ਸਾਡੀ ਜਿਹੜੀ ਕਾਨੂੰਨੀ ਕਾਰਵਾਈ ਜਿਹੜੀ ਆ ਉਹ ਹੋ ਜੇ, ਸਾਡਾ ਜਿਹੜਾ ਸਮਾਨ ਆ ਉਹ ਦਿੱਤਾ ਜਾਏ ਚਾਹੇ।
ਪੁਲਿਸ ਪਹੁੰਚੀ ਮੌਕੇ ਤੇ?
ਪੁਲਿਸ ਮੌਕੇ ਤੇ ਪਹੁੰਚੀ ਹੈ ਜੀ।
ਕੀ ਰਹਿ ਗਏ?